ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਜਿਹੜੀ ਆ ਜੁੱਤੀਆਂ ਲਗਾਈਆਂ, ਤੁਹਾਡੇ ਵਾਸਤੇ ਲਗਾਈਆਂ ਨੇ ਜੀ। ਬਹੁਤ ਡਿਮਾਂਡ ਸੀ ਇਹਨਾਂ ਦੀ ਜੁੱਤੀਆਂ ਦੀ। ਦੇਖ ਸਕਦੇ ਹੋ, ਕੈਜੂਅਲ ਵੀਅਰ ਜੁੱਤੀਆਂ ਜੀ। ਡਿਜ਼ਾਈਨ ਇੱਕ ਇੱਕ ਚੈੱਕ ਕਰਾਉਂਦੇ ਆ ਤੁਹਾਨੂੰ। ਰੇਟ ਹੋਊਗਾ ਜੀ ਸਿਰਫ 500 ਰੁਪਏ ਜੀ। ਦੇਖ ਸਕਦੇ ਹੋ ਜੀ, ਡਿਜ਼ਾਈਨ ਬਹੁਤ ਸੋਹਣੇ ਨੇ ਜੀ। ਇੱਕ ਤੋਂ ਇੱਕ ਡਿਜ਼ਾਈਨ ਹੋਊਗਾ ਜੀ। ਕੈਜੂਅਲ ਵੀਅਰ ਜੁੱਤੀਆਂ ਜੀ, ਪਿਓਰ ਲੈਦਰ ਮਟੀਰੀਅਲ ਹੋਊਗਾ। ਡੋਰ ਦੇਖ ਸਕਦੇ ਹੋ ਜੀ, ਸੌਫਟ ਹੋਊਗੀ, ਕੁਸ਼ਨਿੰਗ ਵਾਲੀਆਂ ਜੁੱਤੀਆਂ ਹੋਣਗੀਆਂ ਜੀ। ਡਿਜ਼ਾਈਨ ਚੈੱਕ ਕਰੀ ਜਾਓ ਜੀ। ਜੇ ਕੋਈ ਪਸੰਦ ਆਂਦਾ ਤਾਂ ਸਕਰੀਨਸ਼ਾਟ ਲੈ ਕੇ ਜੀ ਸਾਨੂੰ WhatsApp ਕਰ ਦਿਓ 90231 68920 ਤੇ ਜੀ। ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਸੋਹਣੇ ਹੈ ਜੀ। ਸਟਾਕ ਫੁੱਲ ਹੈ ਜੀ। ਕਿਸੇ ਨੇ ਹੋਲਸੇਲ ਦੇ ਵਿੱਚ ਲੈਣਾ ਜੀ, ਹੋਲਸੇਲ ਵਾਲੇ ਵੀ ਵੀਰ ਸਾਨੂੰ ਕੰਟੈਕਟ ਕਰ ਸਕਦੇ ਆ ਜੀ। ਬਾਕੀ ਜੀ ਆ ਭੈਣਾਂ ਦੀ ਬਹੁਤ ਡਿਮਾਂਡ ਆ ਰਹੀ ਸੀ, ਵੀਰੇ ਵੀ ਆਹ ਜੁੱਤੀਆਂ ਰੈਡੀ ਕਰੋ ਜੀ। ਆਪਾਂ ਤੁਹਾਡੀ ਡਿਮਾਂਡ ਸਦਕੇ ਹੀ ਆਹ ਜੁੱਤੀਆਂ ਰੈਡੀ ਕਰੀਆਂ ਨੇ ਜੀ। ਦੇਖ ਸਕਦੇ ਹੋ ਜੀ, 37, 38, 39, 40 ਸਾਈਜ਼ ਹੋਣਗੇ ਜੀ। 35, 36 ਸਾਈਜ਼ ਵੀ ਮਿਲ ਜੂਗਾ ਜੀ। ਦੋ ਤਿੰਨ ਡਿਜ਼ਾਈਨ 35, 36 ਦੇ ਵਿੱਚ ਵੀ ਹੈ। ਬਾਕੀ ਜੀ ਸਟਾਕ ਬਹੁਤ ਹੈ ਜੀ। ਆ ਕੁਝ ਖੋਲਿਆ ਨਹੀਂ, ਕੁਝ ਕੁ ਖੋਲ ਕੇ ਤੁਹਾਨੂੰ ਦਿਖਾ ਰਹੇ ਹਾਂ ਜੀ। ਸ਼ੋਪ ਵਿਜ਼ਿਟ ਕਰੋਗੇ, ਤੁਹਾਨੂੰ ਸਾਰੇ ਡਿਜ਼ਾਈਨ ਆਪਾਂ ਦਿਖਾ ਦਾਂਗੇ। ਬਾਕੀ WhatsApp ਤੇ ਵੀ ਮੰਗਾ ਸਕਦੇ ਹੋ ਜੀ, 90231 68920, 9023168920 ਤੇ ਸਾਨੂੰ ਕੰਟੈਕਟ ਕਰ ਸਕਦੇ ਹੋ ਜੀ। ਆਨਲਾਈਨ ਆਰਡਰ ਵੀ ਬੁੱਕ ਕਰਵਾ ਸਕਦੇ ਹੋ ਜੀ। ਪੇਮੈਂਟ ਹੈ ਜਿਹੜੀ ਆਪਣੀ ਆਨਲਾਈਨ ਹੋਊਗੀ, Google Pay, PhonePe, Paytm। Screenshot ਲੈ ਲਓ ਜਿਹੜਾ।